ਸਾਧ ਸੰਗਤ ਜੀ, ਇਹ ਜਿਹੜਾ 6 ਫਰਵਰੀ ਦਾ ਮੇਲਾ ਅਸੀਂ ਮਨਾ ਰਹੇ ਹਾਂ, ਇਹ ਸ੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਵੈਦ, ਜੋ ਕਿ ਇੱਥੇ ਉਹਨਾਂ ਨੇ ਬਹੁਤ ਤਪ ਕੀਤਾ, ਸਾਡੇ ਗਰੀਬਾਂ ਨੂੰ ਨਿਵਾਜਿਆ। ਉਹਨਾਂ ਦੀ ਬਹੁਤ ਸਾਧ ਸੰਗਤ ਇੱਥੇ ਆਉਂਦੀ ਸੀਗੀ, ਜਿਹੜਾ ਕਿ ਬਾਬਾ ਜੀ ਕਦੀ ਸਾਡੇ ਕੋਲ, ਕਦੀ ਤਾਰਾਗੜ੍ਹ, ਕਦੀ ਉਮਰਪੁਰੇ। ਉਹਨਾਂ ਨੇ ਆਪਣੇ ਮੁਖਾਰਬਿੰਦ ਤੋਂ ਇਹ ਬਚਨ ਕਿਹਾ ਸੀਗਾ ਵੀ ਸੰਗਤ ਮੇਰੇ ਪਿੱਛੇ ਪਿੱਛੇ ਆਉਂਦੀ ਹੈ, ਜੇ ਮੈਂ ਇੱਥੇ ਨਹੀਂ ਹੁੰਦਾ ਤੇ ਆਪਾਂ ਇੱਕ ਦਿਨ ਰੱਖ ਲਈਏ ਵੀ ਸਾਧ ਸੰਗਤ ਉਸ ਦਿਨ ਆ ਜਾਇਆ ਕਰੇ ਤੇ ਮੇਰੇ ਨਾਲ ਬਚਨ ਬਿਲਾਸ ਸਾਰੀ ਸਾਧ ਸੰਗਤ ਦੇ ਹੋ ਜਾਇਆ। ਸੋ ਉਹਨਾਂ ਨੇ ਇਹ ਸੰਗਰਾਂਦ ਦਾ ਜਿਹੜਾ ਦਿਨ ਸੀਗਾ, ਉਹ ਇਸ ਕਰਕੇ ਬੰਨ੍ਹਿਆ ਸੀ ਵੀ ਜੇ ਕੋਈ ਦੂਰੋਂ ਸਾਧ ਸੰਗਤ ਚੱਲ ਕੇ ਆਉਂਦੀ ਆ ਤੇ ਮੈਂ ਉਹਨਾਂ ਨੂੰ ਇੱਥੇ ਮਿਲ ਜਾਵਾਂ। ਇਸ ਕਰਕੇ ਸੰਗਰਾਂਦ ਦਾ ਦਿਹਾੜਾ ਇੱਥੇ ਹੋਇਆ ਕਰਦਾ ਸੀਗਾ। ਬਾਕੀ ਸਾਧ ਸੰਗਤ ਜੀ, ਬਾਬਾ ਜੀ ਨੇ ਮੈਨੂੰ ਨੌਕਰੀ ਦਿੱਤੀ। ਮੇਰੇ ਕਰਮਾਂ 'ਚ ਨੌਕਰੀ ਨਹੀਂ ਸੀ, ਮੈਨੂੰ ਪਤਾ ਹੈ, ਬਾਬਾ ਜੀ ਨੇ ਕਿਰਪਾ ਕਰਕੇ ਮੇਰੇ ਉੱਤੇ ਉਹ ਨੌਕਰੀ ਬਾਬਾ ਜੀ ਨੇ ਮੈਨੂੰ ਦਵਾਈ। ਉਸ ਤੋਂ ਉਪਰੰਤ ਅਸੀਂ ਆਪਣੀਆਂ ਅੱਖਾਂ ਦੇ ਨਾਲ ਇੱਕ ਨਹੀਂ ਅਨੇਕ ਹੀ, ਜੇ ਮੈਂ ਕੌਤਕ ਦੱਸਣ ਲੱਗਾ ਤੇ ਬਹੁਤ ਇਦਾਂ ਦੇ ਕੌਤਕ ਨੇ। ਮੇਰਾ ਭਰਾ ਡਿੱਗ ਪਿਆ ਸੀਗਾ ਤਿੰਨ ਚਾਰ ਮੰਜ਼ਲਾਂ ਤੋਂ ਉੱਤੋਂ, ਰੋਪੜ ਥਰਮਲ ਪਲਾਂਟ ਦੇ ਵਿੱਚੋਂ। ਉਹਨੂੰ ਮੈਂ ਜਦੋਂ ਉੱਥੋਂ ਲੈ ਕੇ ਆਇਆ ਵਾਂ, ਉਹਦੇ ਘੱਟੋ ਘੱਟ ਵੀ ਤੇ ਆ ਮੋਢੇ ਦੇ ਬੈਕ ਸਾਈਡ 26-27 ਟੈਂਕੇ ਲੱਗੇ ਸੀਗੇ, ਬੋਲਦਾ ਨਹੀਂ ਸੀਗਾ, ਬੇਹੋਸ਼ੀ ਦੀ ਹਾਲਤ 'ਚ ਹੀ ਉਹਨੂੰ ਮੈਂ ਇੱਥੇ ਜੌਹਲ ਦੇ ਹਸਪੀਟਲ ਲੈ ਕੇ ਆਇਆ। ਬਾਬਾ ਜੀ ਅੱਗੇ ਅਰਜ਼ ਕੀਤੀ, ਬਾਬਾ ਜੀ, ਅਸੀਂ ਜਾਪਦਾ ਦੋ ਹੀ ਰਹਿ ਜਾਣੇ ਆ, ਸਾਡੇ ਭਰਾ ਨੂੰ ਇਦਾਂ ਸੱਟਾਂ ਲੱਗੀਆਂ, ਬੋਲਦਾ ਨਹੀਂ, ਮੈਂ ਜੌਹਲ ਦੇ ਹਸਪਤਾਲ ਲੈ ਕੇ ਆਇਆ, ਉਹ ਆਂਹਦੇ ਆ ਇਹਨੂੰ ਅੰਮ੍ਰਿਤਸਰ ਲੈ ਜਾਓ। ਬਾਬਾ ਜੀ ਆਂਹਦੇ ਆ, ਕੁਛ ਨਹੀਂ ਹੁੰਦਾ, ਰੋ ਨਾ। ਮੇਰੇ ਅੱਥਰੂ ਨਿਕਲ ਗਏ। ਮੈਨੂੰ ਬਾਬਾ ਜੀ ਆਂਹਦੇ, ਰੋ ਨਾ, ਤੂੰ ਏਦਾਂ ਕਰ, ਸਾਡੇ ਬੂਹੇ ਦੇ ਅੱਗੇ ਦੋ ਬੂਟੇ ਸੀ ਅਮਰੂਦਾਂ ਦੇ। ਮੈਨੂੰ ਬਾਬਾ ਜੀ ਆਂਹਦੇ ਵੀ ਜਾ ਇੱਕ ਅਮਰੂਦ ਦਾ ਬੂਟਾ ਵਿੱਚੋਂ ਪੁੱਟ ਦੇ। ਮੈਂ ਅਮਰੂਦ ਦਾ ਬੂਟਾ ਜਿਹੜਾ ਉਹ ਪੁੱਟਿਆ। ਬਾਬਾ ਜੀ ਅਰਦਾਸ ਕਰਨ ਲੱਗੇ, ਉਹਨਾਂ ਦਾ ਮਨ ਨਹੀਂ ਲੱਗਾ, ਕਹਿੰਦੇ ਮੈਨੂੰ ਬਾਹਰ ਲੈ ਕੇ ਜਾ। ਉਹਨਾਂ ਦਾ ਸਰੀਰ ਥੋੜ੍ਹਾ ਭਾਰਾ ਸੀਗਾ ਤੇ ਇੱਕ ਹੱਥ ਕਦੀ ਕਦੀ ਫੜ ਲੈਂਦੇ, ਕਦੀ ਆਪ ਵੀ ਤੁਰ ਲੈਂਦੇ ਸੀ। ਉਹਨਾਂ ਨੂੰ ਫੜ ਕੇ ਜਦੋਂ ਮੈਂ ਪਰਲਾ ਬਾਹਰ ਦਾ ਕਮਰਾ ਹੈ, ਉੱਥੋਂ ਬਾਹਰ ਖੜਿਆ, ਅਮਰੂਦ ਦਾ ਬੂਟਾ ਮੈਂ ਉਦੋਂ ਹੀ ਮੁੱਢ ਜਿਹਾ ਪੁੱਟਿਆ। ਮੈਨੂੰ ਆਂਹਦੇ, ਤੈਨੂੰ ਪਤਾ ਨਹੀਂ ਲੱਗਦਾ? ਮੈਂ ਆਖਿਆ ਵੀ ਥੱਲਿਓਂ ਜੜ੍ਹ ਤੋਂ ਪੁੱਟ ਇਹਨੂੰ। ਫਿਰ ਸਾਧ ਸੰਗਤ ਜੀ, ਮੈਂ ਥੱਲਿਓਂ ਜੜ੍ਹ ਤੋਂ ਉਹਨੂੰ ਬੂਟੇ ਨੂੰ ਪੁੱਟਿਆ। ਫਿਰ ਬਾਬਾ ਜੀ ਨੇ ਅਰਦਾਸ ਕੀਤੀ। ਜਿਹੜੇ ਵੇਲੇ ਬਾਬਾ ਜੀ ਨੇ ਇੱਥੇ ਅਰਦਾਸ ਕੀਤੀ, ਉਸੇ ਵੇਲੇ ਹੀ ਜਿਹੜਾ ਉੱਥੇ ਡਾਕਟਰ ਸੀਗਾ, ਉਹਨੇ ਸੋਚਿਆ ਵੀ ਇਹਦੇ ਮੂੰਹ ਦੇ ਵਿੱਚ ਕੁਛ ਜਾਪਦਾ ਫਸਿਆ ਹੈ। ਉਹਨੇ ਉਹਦੇ ਮੂੰਹ ਦੇ ਵਿੱਚ ਇਦਾਂ ਉਂਗਲ ਮਾਰੀ ਆ, ਉਂਗਲ ਮਾਰੀ ਤੇ ਉਹਦੇ ਮੂੰਹ ਦੇ ਵਿੱਚ ਜਿੱਦਾਂ ਸਾਡੇ ਬਲਗਮ ਹੁੰਦੀ ਆ, ਬਲਗਮ ਦੇ ਤਰੀਕੇ ਉਸ ਬਾਹਰ ਨਿਕਲਿਆ ਤੇ ਉਹ ਬਿਲਕੁਲ ਐਨ ਨਾਰਮਲ ਹੋ ਗਿਆ। ਮੈਨੂੰ ਬਾਬਾ ਜੀ ਨੇ ਆਖਿਆ ਵੀ ਜਾ ਹੁਣ ਤੂੰ।
ਬਿਲਕੁਲ ਅਰਦਾਸ ਕੀਤੀ, ਅਰਦਾਸ ਕਰਕੇ ਆਂਹਦੇ ਆ ਵੀ ਜਾ, ਠੀਕ ਹੈ, ਕੋਈ ਗੱਲ ਨਹੀਂ। ਜਦੋਂ ਮੈਂ ਉੱਥੇ ਗਿਆ ਤੇ ਜਾ ਕੇ ਵੇਖਿਆ ਤੇ ਸਾਡਾ ਭਰਾ ਗੱਲਾਂ ਕਰਨ ਡਿਆ ਸੀ। ਡਾਕਟਰ ਸਾਹਿਬ ਨੂੰ ਮੈਂ ਗੱਲ ਕੀਤੀ, ਕਹਿੰਦੇ ਪਤਾ ਨਹੀਂ, ਅਸੀਂ ਤੇ ਬਹੁਤ ਸੀਰੀਅਸ ਸਮਝਦੇ ਸੀ, ਪਤਾ ਨਹੀਂ ਕਿਹੜੀ ਚੀਜ਼ ਹੈ, ਕਿਹੜੀ ਸ਼ਕਤੀ ਹੈ ਜਿਹਨੇ ਇਹਨੂੰ ਹੁਣ ਕਿਤੇ ਖੜਨ ਦੀ ਲੋੜ ਨਹੀਂ, ਇਹਨੂੰ ਘਰ ਲੈ ਜਾਓ ਤੁਸੀਂ। ਇਸ ਤਰ੍ਹਾਂ ਦੇ ਕੌਤਕ ਬਾਬਾ ਜੀ ਨੇ ਬਹੁਤ ਹੀ ਸਾਡੇ ਨਾਲ ਕੀਤੇ। ਬਾਬਾ ਜੀ ਦਾ ਜਿਹੜਾ ਮੇਲਾ ਹੈ, ਉਹ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਇਹ ਮੇਲਾ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੁਆਰਾ ਦਿੱਤਾ ਗਿਆ ਹੈ। ਸਾਧ ਸੰਗਤ ਜੀ ਦੁਆਰਾ ਸਾਨੂੰ ਇੱਕ ਪ੍ਰਸਾਦ ਹੀ ਇਸ ਪਿੰਡ ਨੂੰ ਦਿੱਤਾ ਗਿਆ ਹੈ। ਜਦੋਂ ਉਹਨਾਂ ਦਾ ਦਸਵਾਂ ਹੋਇਆ ਸੀਗਾ, ਸਭ ਤੋਂ ਮੇਲਾ ਪਹਿਲਾ ਉਹ ਭੈਣੀ ਸਾਹਿਬ ਹੋਇਆ ਸੀਗਾ, ਦੂਸਰਾ ਮੇਲਾ ਉਮਰਪੁਰੇ ਹੋਇਆ ਸੀਗਾ, ਤੀਸਰਾ ਮੇਲਾ ਤਾਰਾਗੜ੍ਹ ਹੋਇਆ ਸੀਗਾ, ਚੌਥਾ ਮੇਲਾ ਬਿਜਲੀਵਾਲ ਤੇ ਪੰਜਵਾਂ ਮੇਲਾ, ਸਭ ਤੋਂ ਲਾਸਟ ਮੇਲਾ ਜਿਹੜਾ 6 ਫਰਵਰੀ ਨੂੰ ਆ, ਇਹ ਕਿਰਪਾ ਕਰਕੇ ਸਤਿਗੁਰੂ ਜਗਜੀਤ ਸਿੰਘ ਜੀ ਦੁਆਰਾ ਸਾਨੂੰ ਦਿੱਤਾ ਗਿਆ ਸੀ। ਅਸੀਂ ਸਾਧ ਸੰਗਤ ਜੀ ਇਹੀ ਸਮਝਦੇ ਹਾਂ ਵੀ ਇਹ ਜਿਹੜਾ ਮੇਲਾ ਹੈ, ਇਹ ਸਾਨੂੰ ਸਤਿਗੁਰਾਂ ਵੱਲੋਂ ਦਿੱਤਾ ਗਿਆ ਮੇਲਾ, ਸਾਧਾਂ ਵੱਲੋਂ, ਸਾਧਾਂ ਦਾ ਮਨਾਉਣ ਦਾ ਮੇਲਾ ਜਿਹੜਾ ਪੁਰਬ ਹੈ, ਸਤਿਗੁਰਾਂ ਵੱਲੋਂ ਦਿੱਤਾ ਗਿਆ ਪ੍ਰਸਾਦ ਹੈ। ਅਸੀਂ ਇਸ ਕਰਕੇ ਇਸ ਮੇਲੇ ਨੂੰ, ਬਾਬਾ ਜੀ ਦੇ ਮੇਲੇ ਨੂੰ ਮਨਾ ਕੇ ਖੁਸ਼ੀਆਂ ਪ੍ਰਾਪਤ ਕਰਦੇ ਹਾਂ। ਇਹਦੇ ਨਾਲ ਸਾਨੂੰ ਇੰਨੀਆਂ ਖੁਸ਼ੀਆਂ ਮਿਲਦੀਆਂ ਹਨ ਕਿ ਦੱਸ ਨਹੀਂ, ਜੋ ਮੰਗੀਏ ਸਾਨੂੰ ਉਹ ਮਿਲਦਾ ਹੈ। ਇਸ ਕਰਕੇ ਬਾਬਾ ਜੀ ਦਾ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ ਤੇ ਜਿੰਨੀਆਂ ਵੀ ਸਾਧ ਸੰਗਤਾਂ ਹਨ, ਵੱਧ ਚੜ੍ਹ ਕੇ ਆਉਂਦੀਆਂ ਹਨ ਤੇ ਆਪਣੀਆਂ ਜਿਹੜੀਆਂ ਮਨੋਕਾਮਨਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।